ਤਾਂ ਗੱਲ ਕਰਾਂਗੇ ਜੀ ਇੱਕ 17 ਸਾਲਾ ਵਿਦਿਆਰਥੀ ਜਿਹਦਾ ਨਾਮ ਹੈ ਆਰੀਅਨ ਅਸਾਨੀ। ਉਹ ਵਿਦਿਆਰਥੀ ਜਿਹਨੇ ਅਹਿਮਦਾਬਾਦ ਜਹਾਜ਼ ਹੈ ਜਿਹੜਾ ਕ੍ਰੈਸ਼ ਹੁੰਦਾ ਦੇਖਿਆ, ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਜਹਾਜ਼ ਉੱਡਦੇ ਦੀ, ਘਰ ਦੀਆਂ ਛੱਤਾਂ ਉੱਤੋਂ ਦੀ ਜਹਾਜ਼ ਲੰਘ ਰਿਹਾ ਹੈ, ਉਸ ਵੀਡੀਓ ਨੂੰ ਬਣਾਉਣ ਵਾਲਾ ਇਹ ਵਿਦਿਆਰਥੀ ਹੀ ਸੀਗਾ ਜਿਹਦਾ ਨਾਮ ਹੈ ਆਰੀਅਨ ਅਸਾਨੀ। ਉਹਨੇ ਬਿਲਕੁਲ ਨਜ਼ਦੀਕ ਤੋਂ ਆ ਜਿਹੜੀ ਵੀਡੀਓ ਬਣਾਈ ਸੀ ਜਹਾਜ਼ ਦੀ, ਤੇ ਉਸ ਦੇ ਬਿਆਨ ਹੁਣ ਥਾਣੇ ਦੇ ਵਿੱਚ ਜਿਹੜੇ ਦਰਜ ਹੋਏ ਹੈ, ਜੋ ਜਾਂਚ ਦਾ ਹਿੱਸਾ ਬਣਨਗੇ। ਉਸ ਤੋਂ ਪੁੱਛਗਿੱਛ ਹੈ ਜਿਹੜੀ ਕੀਤੀ ਗਈ ਹੈ ਵੀ ਕਿਸ ਤਰ੍ਹਾਂ ਦੀਆਂ ਆਵਾਜ਼ਾਂ ਜਹਾਜ਼ ਦੇ ਵਿੱਚੋਂ ਆ ਰਹੀਆਂ ਸੀ ਕਿ ਜਦੋਂ ਉਹ ਵੀਡੀਓ ਬਣਾ ਰਿਹਾ ਸੀਗਾ। ਤਾਂ ਉਸ ਦੇ ਬਿਆਨ ਕਾਫੀ ਹੱਦ ਤੱਕ ਜਿਹੜੇ ਉਹ ਜਾਂਚ ਲਈ ਸਾਬਤ ਹੋਣਗੇ। ਕਿਤੇ ਨਾ ਕਿਤੇ ਜਾਂਚ ਵਾਲੀਆਂ ਟੀਮਾਂ ਨੂੰ ਮਦਦ ਹੈ ਜਿਹੜੀ ਮਿਲੂਗੀ ਕਿ ਆਖਰ ਜਹਾਜ਼ ਕ੍ਰੈਸ਼ ਹੈ ਜਿਹੜੇ ਕਿਹੜੇ ਕਾਰਨਾਂ ਕਰਕੇ ਹੋ ਗਿਆ, ਜਹਾਜ਼ ਦੀ ਜਾਂਚ ਹੈ ਜਿਹੜੀ ਚੱਲ ਰਹੀ ਹੈ। ਤਾਂ ਇਹ 17 ਸਾਲਾ ਵਿਦਿਆਰਥੀ 12ਵੀਂ ਜਮਾਤ ਦੇ ਵਿੱਚ ਹੈ ਜਿਹੜਾ ਪੜ੍ਹਦਾ ਹੈ ਤੇ ਕਿਤਾਬਾਂ ਖਰੀਦਣ ਲਈ ਅਹਿਮਦਾਬਾਦ ਹੈ ਜਿਹੜਾ ਆਉਂਦਾ ਹੈ। ਤਾਂ ਇਹਦਾ ਘਰ ਸੀ ਜਿਹੜਾ ਜਿੱਥੇ ਇਹਦਾ ਪਿਤਾ ਕਿਰਾਏ ਤੇ ਰਹਿੰਦਾ ਸੀਗਾ। ਇਹਦੇ ਪਿਤਾ ਸੀ ਜਿਹੜੇ ਉਹ ਆਰਮੀ ਚੋਂ ਰਿਟਾਇਰ ਨੇ ਤੇ ਮੈਟਰੋ ਦੇ ਵਿੱਚ ਗਾਰਡ ਦੀ ਨੌਕਰੀ ਕਰਦੇ ਆ ਤੇ ਏਅਰਪੋਰਟ ਦੇ ਨੇੜੇ ਇੱਕ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ। ਤਾਂ ਉੱਥੋਂ ਜਹਾਜ਼ ਬਿਲਕੁਲ ਨਜ਼ਦੀਕ ਤੋਂ ਆ ਜਿਹੜੇ ਲੰਘਦੇ ਆ। ਜਦੋਂ ਇਹ ਬੱਚਾ ਆਪਣੇ ਪਿਤਾ ਦੇ ਕੋਲੇ ਆਉਂਦਾ ਕਿਤਾਬਾਂ ਖਰੀਦਣ ਵਾਸਤੇ ਅਹਿਮਦਾਬਾਦ ਦੇ ਵਿੱਚ ਉਸੇ ਦਿਨ ਹੀ, ਤਾਂ ਜਹਾਜ਼ਾਂ ਦੀ ਆਵਾਜ਼ ਆਉਂਦੀ ਹੈ, ਇਹ ਛੱਤ ਤੇ ਚਲਿਆ ਜਾਂਦਾ ਹੈ। ਉਤਸੁਕਤਾ ਹੁੰਦੀ ਹੈ ਕਿਉਂਕਿ ਜਦੋਂ ਆਪਾਂ ਜਹਾਜ਼ ਨੂੰ ਨਜ਼ਦੀਕ ਤੋਂ ਦੇਖਦੇ ਹਾਂ, ਆਪਾਂ ਆਮ ਹੀ ਪਿੰਡ ਹੈ ਚਾਹੇ ਸ਼ਹਿਰ ਹੈ, ਜੇ ਕੋਈ ਜਹਾਜ਼ ਨੀਵਾਂ ਲੰਘਦਾ ਹੈ ਤਾਂ ਆਪਾਂ ਅਕਸਰ ਉਹਦੇ ਬੰਨੀ ਦੇਖਣ ਲੱਗ ਜਾਂਦੇ ਹਾਂ, ਕਈ ਲੋਕ ਵੀਡੀਓ ਜਿਹੜੀ ਬਣਾ ਲੈਂਦੇ ਆ। ਉਵੇਂ ਹੀ ਇਸ ਵਿਦਿਆਰਥੀ ਨੂੰ ਉਤਸੁਕਤਾ ਸੀਗੀ, ਜਹਾਜ਼ਾਂ ਦੀ ਆਵਾਜ਼ ਸੁਣਦਾ ਹੈ, ਕੋਠੇ ਤੇ ਚੜ੍ਹ ਜਾਂਦਾ ਹੈ ਤੇ ਵੀਡੀਓ ਜਿਹੜੀ ਬਣਾਉਣ ਲੱਗ ਜਾਂਦਾ ਹੈ, ਕਿਉਂਕਿ ਜਹਾਜ਼ ਨੇ ਉਡਾਨ ਹਰੇ ਜਿਹੜੀ ਭਰੇ ਹੀ ਹੁੰਦੀ ਹੈ, 600 ਫੁੱਟ ਦੀ ਉਚਾਈ ਤੇ ਹੁੰਦਾ ਹੈ। ਤੇ ਇਸ ਦੇ ਮਨ ਦੇ ਵਿੱਚ ਇਹ ਸੀਗਾ ਕਿ ਇਹ ਜਹਾਜ਼ ਇੱਥੋਂ ਚੜ੍ਹਿਆ, ਦੂਸਰੇ ਕਿਤੇ ਨੇੜੇ ਹਵਾਈ ਅੱਡੇ ਤੇ ਜਿਹੜਾ ਉਤਰੂਗਾ, ਕਿਉਂਕਿ ਜਵਾਕ ਸੀ, ਨਹੀਂ ਪਤਾ ਸੀਗਾ। ਤਾਂ ਇਹ ਵੀਡੀਓ ਜਿਹੜੀ 40 ਕੁ ਸੈਕਿੰਡ ਦੀ ਬਣਾਉਂਦਾ ਗਾ, ਇਹਦੇ ਦੇਖਦੇ ਦੇਖਦੇ ਜਹਾਜ਼ ਜਿਹੜਾ ਕ੍ਰੈਸ਼ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ ਇਹਨੂੰ ਇੰਨਾ ਕੁ ਸਦਮਾ ਜਿਹੜਾ ਲੱਗਦਾ ਹੈ ਕਿ ਹਾਲੇ ਤੱਕ ਉਹ ਦ੍ਰਿਸ਼ ਹੈ ਜਿਹੜਾ ਇਸ ਵਿਦਿਆਰਥੀ ਦੇ ਦਿਮਾਗ ਦੇ ਵਿੱਚੋਂ ਨਹੀਂ ਨਿਕਲਿਆ, ਉਹ ਘਬਰਾਹਟ ਦੇ ਵਿੱਚ ਹੈ। ਦੂਸਰਾ, ਪੁਲਿਸ ਇਹਦੇ ਘਰ ਆ ਜਾਂਦੀ ਹੈ, ਘਰ ਦੇ ਵੀ ਹੈਰਾਨ ਹੋ ਜਾਂਦੇ, ਡਰ ਜਾਂਦੇ ਆ। ਇਹ ਬੱਚੇ ਨੇ ਤਾਂ ਡਰਨਾ ਹੀ ਸੀ ਵੀ ਆਖਰ ਸਾਡੇ ਘਰੇ ਪੁਲਿਸ ਆ ਜਿਹੜੀ ਕਿਉਂ ਆਈ ਹੈ। ਉਹ ਤਾਂ ਆਈ ਸੀ ਕਿਉਂਕਿ ਇਹ ਵੀਡੀਓ ਉਸ ਬੱਚੇ ਨੇ ਆਪਣੇ ਮੋਬਾਈਲ 'ਚ ਬਣਾਈ ਸੀ, ਇਹ ਸੀਨ ਹੈ ਜਿਹੜਾ ਕੈਪਚਰ ਕੀਤਾ ਸੀ, ਪਤਾ ਉਹਨੂੰ ਵੀ ਨਹੀਂ ਸੀ ਵੀ ਐਡਾ ਵੱਡਾ ਹਾਦਸਾ ਜਿਹੜਾ ਹੋਣ ਜਾ ਰਿਹਾ ਹੈ। ਤਾਂ ਉਹਦੇ ਵਿੱਚ ਆਵਾਜ਼ ਆ ਜਿਹੜੀ ਜਹਾਜ਼ ਦੀ ਸਾਫ਼ ਸੁਣੀ ਜਾ ਸਕਦੀ ਹੈ। ਉਹਦੇ ਵਿੱਚ ਹੁਣ ਜਿਹੜੀ ਜਾਂਚ ਏਜੰਸੀਆਂ ਨੇ ਉਹਨਾਂ ਨੂੰ ਮਦਦ ਮਿਲ ਜੂ ਉਹ ਵੀਡੀਓ ਸੁਣ ਕੇ ਤੇ ਬੱਚੇ ਤੋਂ ਜੋ ਵੀ ਸਵਾਲ ਜਵਾਬ ਹੋਣਗੇ ਪੁੱਛਗਿੱਛ ਕਰਕੇ। ਤੇ ਨਾਲ ਉਹਨਾਂ ਦੇ ਪਿਤਾ ਆਪਣੇ ਬੱਚੇ ਨਾਲ ਥਾਣੇ 'ਚ ਗਏ ਸੀ, ਜੋ ਉਹ ਤੋਂ ਪੁੱਛਗਿੱਛ ਕੀਤੀ ਹੈ, ਉਹਨਾਂ ਨੇ ਦੱਸ ਦਿੱਤਾ ਕੋਈ ਇੱਦਾਂ ਨਹੀਂ ਹੈ ਕਿ ਇਸ ਬੱਚੇ ਨੇ ਜੁਰਮ ਕੀਤਾ ਹੈ, ਪਤਾ ਕਿਸੇ ਨੂੰ ਵੀ ਨਹੀਂ ਸੀ ਵੀ ਇੱਦਾਂ ਹੋਊ। ਇਹ ਤਾਂ ਕੁਦਰਤੀ ਉਹਨੇ ਵੀਡੀਓ ਜਿਹੜੀ ਬਣਾ ਲਈ ਕਿ ਮੈਂ ਆਪਣੇ ਦੋਸਤਾਂ ਨੂੰ ਭੇਜੂੰਗਾ, ਆਪਣੇ ਪਿੰਡ ਜਾ ਕੇ, ਆਪਣੇ ਘਰ ਜਾ ਕੇ ਦਿਖਾਊਂਗਾ ਵੀ ਆਹ ਦੇਖੋ ਇੱਥੋਂ ਦੀ ਜਹਾਜ਼ ਕਿੰਨੇ ਨੀਵੇਂ ਲੰਘਦੇ ਆ। ਹੁੰਦਾ ਹੀ ਹੈ ਬੱਚਿਆਂ ਦੇ ਵਿੱਚ, ਸਿਆਣੇ ਲੋਕ ਵੀ ਅਕਸਰ ਬਣਾ ਹੀ ਲੈਣਗੇ ਜੇ ਉਹਨਾਂ ਦੀ ਛੱਤ ਉੱਤੋਂ ਦੀ ਕੋਈ ਨੀਵਾਂ ਜਹਾਜ਼ ਜਿਹੜਾ ਲੰਘਦਾ ਹੈ।
ਤਾਂ ਬਾਕੀ ਸੋਸ਼ਲ ਮੀਡੀਆ ਤੇ ਅਫਵਾਹਾਂ ਉਡਾਤੀਆਂ ਕਿ ਬੱਚੇ ਨੂੰ ਚੱਕ ਕੇ ਲੈ ਗਏ ਜੀ, ਬੱਚੇ ਦਾ ਕੀ ਕਸੂਰ ਹੈ ਜੀ। ਇੱਦਾਂ ਕੁਝ ਨਹੀਂ ਹੋਇਆ, ਬਿਆਨ ਦਰਜ ਹੋਏ ਨੇ। ਜਾਂਚ ਦਾ ਹਿੱਸਾ ਇਹ ਬੱਚਾ ਜਿਹੜਾ ਬਣਿਆ ਵੀ ਤੈਂ ਕਿਸ ਤਰ੍ਹਾਂ ਦੀ ਆਵਾਜ਼ ਸੁਣੀ ਸੀ, ਕੀ ਕੋਈ ਡਰਾਉਣੀ ਆਵਾਜ਼ ਵੀ ਆਈ ਸੀ, ਜੋ ਵੀ ਉਹ ਜਾਣਕਾਰੀ ਪੁਲਿਸ ਵਾਲਿਆਂ ਕੋਲੇ ਹੁੰਦੀ ਹੈ, ਜੋ ਉਹਨਾਂ ਦੇ ਸਵਾਲ ਹੁੰਦੇ ਨੇ। ਇਹ ਪੁੱਛਗਿੱਛ ਕਰਕੇ ਬੱਚਾ ਵਾਪਸ ਆ ਗਿਆ ਤੇ ਕਿਤਾਬਾਂ ਖਰੀਦ ਕੇ ਆਪਣੇ ਪਿੰਡ ਵੀ ਹੈ ਜਿਹੜਾ ਉਹ ਚਲਿਆ ਗਿਆ।